ਹਾਂਜੀ ਰਵੀ ਭਾਈ, ਸਲਾਮ ਜੀ। ਰਵੀ ਭਾਈ, ਪਹਿਲਾਂ ਆਪਣੀ ਡਿਸਕਸ਼ਨ ਹੋਈ ਸੀ ਤੁਹਾਡੇ ਨਾਲ ਵਾਦ ਵਿਵਾਦ ਦੇ ਉੱਤੇ। ਹਾਂ, ਤੇ ਮੈਂ ਇਸ ਟੌਪਿਕ ਤੇ ਗੱਲ ਕਰਨਾ ਚਾਹੁੰਦਾ ਵਾਂ ਕਿ ਅਗਰ ਮੇਰੇ ਨਾਲ ਕੋਈ ਖੁਦ ਵਾਦ ਵਿਵਾਦ ਕਰਨ ਵਾਸਤੇ ਮਸੀਹ, ਲਾਈਕ ਕ੍ਰਿਸਚੀਅਨਿਟੀ ਵਾਸਤੇ ਆਂਦਾ ਹੈਗਾ, ਤੇ ਸਾਨੂੰ ਇਸ ਵਾਸਤੇ ਕੀ ਕਰਨਾ ਚਾਹੀਦਾ ਹੈਗਾ?
ਸੋ ਸਲਾਮ ਸੰਜੀਵ, ਤੇਰਾ ਸਵਾਲ ਇਹ ਕਿ ਕੋਈ ਜਾਣ ਬੁੱਝ ਕੇ ਵਾਦ ਵਿਵਾਦ ਕਰਨ ਆਉਂਦਾ ਤੇ, ਜੀ, ਤੇ ਉਸ ਸੂਰਤ ਵਿੱਚ ਇੱਕ ਮਸੀਹ ਵਿਸ਼ਵਾਸੀ ਨੂੰ ਕੀ ਕਰਨਾ ਚਾਹੀਦਾ, ਰਾਈਟ? ਜੀ। ਜੇ ਮੈਂ ਸਹੀ ਸਮਝਣ ਡਿਆ ਤੇ।
ਰਾਈਟ।
ਬਹੁਤ ਸਿੰਪਲ ਆ। ਪਹਿਲੀ ਗੱਲ ਤੇ ਇਹ ਕਿ ਸਾਡਾ ਖੁਦਾ ਕਦੇ ਵੀ ਕਿਸੇ ਵੀ ਸਵਾਲਾਂ ਤੋਂ, ਕਿਸੇ ਵਾਦ ਵਿਵਾਦ ਤੋਂ ਭੱਜਿਆ ਨਹੀਂ, ਅਸੀਂ ਭੱਜਣਾ ਨਹੀਂ। ਖੁਦਾ ਨੂੰ ਬਹੁਤ ਸਾਰੇ ਲੋਕਾਂ ਨੇ ਬੜੀ ਬੜੀ ਤਰੀਕਿਆਂ ਨਾਲ ਫਸਾਉਣ ਦੀ, ਉਹਦੇ ਵਿੱਚ ਗਲਤੀ ਲੱਭਣ ਦੀ, ਉਹਨੂੰ ਪ੍ਰੀਖਿਆ ਕਰਾਉਣ ਵਾਸਤੇ ਖੜ੍ਹਾ ਕੀਤਾ, ਮਗਰ ਪਰਮੇਸ਼ਰ ਹਮੇਸ਼ਾ ਉਸ ਵਿੱਚ ਜੈਵੰਤ ਰਹੇ। ਜਦੋਂ ਕੋਈ ਜਾਣ ਬੁੱਝ ਕੇ ਆਪਣੇ ਅੰਦਰ ਕਿਸੇ ਵੀ ਤਰ੍ਹਾਂ ਦੀ ਕੱਟੜਤਾ, ਕਿਸੇ ਵੀ ਤਰ੍ਹਾਂ ਦੀ ਨਫ਼ਰਤ ਜਾਂ ਆਪਣੀ ਗੱਲ ਨੂੰ ਮਨਵਾਉਣ ਦੀ ਖਾਤਰ ਤੁਹਾਡੇ ਨਾਲ ਵਾਦ ਵਿਵਾਦ ਕਰਨ ਆਉਂਦਾ ਆ, ਤੁਸੀਂ ਉਸ ਵਾਦ ਵਿਵਾਦ ਦਾ ਹਿੱਸਾ ਨਹੀਂ ਬਣਨਾ। ਤੁਸੀਂ ਉਸ ਵਾਦ ਵਿਵਾਦ ਨੂੰ ਸਵਾਲ ਤੇ ਜਵਾਬ ਵਿੱਚ ਕਨਵਰਟ ਕਰ ਦੇਣਾ। ਉਹਨਾਂ ਨੂੰ ਇਹ ਗੱਲ ਪੁੱਛਣੀ ਵੀ ਇਹ ਨਾ ਦੱਸੋ ਵੀ ਤੁਸੀਂ ਕੀ ਮੰਨਦੇ ਆ ਤੇ ਮੈਂ ਕੀ ਮੰਨਦੇ, ਤੁਸੀਂ ਆਪਣਾ ਸਵਾਲ ਰੱਖੋ ਤੇ ਤੁਸੀਂ ਉਸ ਸਵਾਲ ਨੂੰ ਵੇਖ ਕੇ ਵਚਨ ਵਿੱਚੋਂ ਉਹਦਾ ਜਵਾਬ ਦੇ ਦਿਓ। That's it. ਜੇ ਤੁਸੀਂ ਵਾਦ ਵਿਵਾਦ ਵਿੱਚ ਹਿੱਸਾ ਬਣ ਜਾਓਗੇ, ਫਿਰ ਉਹਦੇ 'ਚ ਤੇ ਤੁਹਾਡੇ 'ਚ ਫਰਕ ਕੀ ਰਿਹਾ? ਤੇ ਨਾ ਤੁਸੀਂ ਉਹਦਾ ਉੱਧਾਰ ਕਰ ਪਾਓਗੇ। ਉਸ ਸਵਾਲ ਦਾ ਜਵਾਬ ਤੁਸੀਂ ਵਚਨ ਚੋਂ ਦੇ ਦਿੱਤਾ ਤੇ ਅੰਤ ਵਿੱਚ ਜੋ ਖੁਦਾ ਦਾ ਆਤਮਾ ਉਸ ਸਵਾਲ ਦੇ ਰਿਲੇਟਡ ਤੁਹਾਡੇ ਅੰਦਰ ਵਚਨ ਦਿੰਦਾ, ਕੋਈ ਖੁਦਾ ਦਾ ਆਤਮਾ ਕਹਿੰਦਾ ਕਿ ਜੋ ਕੁਝ ਤੈਨੂੰ ਕਹਿਣਾ ਹੋਗਾ ਉਸੇ ਘੜੀ ਦੱਸ ਦਿੱਤਾ ਜਾਏਗਾ, ਉਸ ਵਚਨ ਨੂੰ ਉਹਦੇ ਅੱਗੇ ਦੱਸੋ ਵੀ ਜਾ ਇਸ ਵਚਨ ਦਾ ਜਵਾਬ ਲੱਭ ਕੇ ਲਿਆ, ਹੁਣ ਤੇਰੀ ਵਾਰੀ ਆ। ਜੇ ਤੇ ਉਹ ਸੱਚਾ ਹੋਇਆ ਤੇ ਕਿਤੇ ਗਲਤੀ ਨਾਲ ਭਰਮਾਇਆ ਹੋਇਆ, ਤੇ ਉਸ ਵਚਨ ਨੂੰ ਲੱਭਦਾ ਲੱਭਦਾ ਮਸੀਹ ਨੂੰ ਲੱਭ ਲੇਗਾ ਤੇ ਆਜ਼ਾਦ ਹੋ ਜਾਏਗਾ। ਤੇ ਜੇ ਉਹ ਜਾਣਬੁੱਝ ਕੇ ਆਇਆ ਨਫ਼ਰਤ ਦੇ ਭਾਵ ਨਾਲ, ਤੇ ਉਸ ਵਚਨ ਦੇ ਨਾਲ ਉਹ ਤੁਹਾਡੇ ਤੋਂ ਸਦਾ ਲਈ ਦੂਰ ਹੋ ਜਾਏਗਾ, ਕਿਉਂਕਿ ਅਗਲੀ ਵਾਰ ਆਏਗਾ ਤਾਂ ਤੂੰ ਪੁੱਛੇਗਾ, ਪਹਿਲਾਂ ਪਹਿਲੇ ਸਵਾਲ ਦਾ ਜਵਾਬ ਲੈ ਕੇ ਆ। ਸੋ ਸਾਰੇ ਮਸੀਹ ਭਾਈਆਂ ਲਈ ਇਹੀ ਹੈ, ਸਾਨੂੰ ਵਾਦ ਵਿਵਾਦ ਕਰਨ ਦੀ ਲੋੜ ਨਹੀਂ ਹੈ, ਸਾਨੂੰ ਸਵਾਲ ਤੇ ਜਵਾਬ ਵਿੱਚ ਜਾਣ ਦੀ ਲੋੜ ਹੈ। ਠੀਕ ਹੈ ਜੀ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇ, ਖੁਦਾ ਤੁਹਾਡੇ ਸਾਰਿਆਂ ਤੇ ਬਰਕਤ ਦੇ। ਵਚਨ ਨੂੰ ਪੜ੍ਹਦੇ ਰਹੋ ਤੇ ਵਚਨ 'ਚ ਵਧਦੇ ਰਹੋ। ਖੁਦਾ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਦੇ।